ਘਰੋਟਾ-ਚੋਹਾਨ ਰੋਡ ਤੇ ਬਰਸਾਤੀ ਖੱਡ ਤੇ ਬਣੀ ਪੁਲੀ ਟੁੱਟੀ ਹੋਣ ਨਾਲ ਦਰਜਨਾਂ ਪਿੰਡਾਂ ਦੀ ਆਵਾਜਾਈ ਬੁਰੀ ਤਰ੍ਹਾਂ ਪ੍ਰਭਾਵਿਤ ਹੈ, ਜਿਸ ਨਾਲ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਵਾਰ ਇਲਾਕੇ ਦੇ ਲੋਕ ਪ੍ਰਸ਼ਾਸਨ ਕੋਲ ਮੰਗ ਪੱਤਰ ਦੇ ਚੁੱਕੇ ਹਨ, ਪਰ ਹਰ ਵਾਰ ਉਹਨਾਂ ਨੂੰ ਵਾਅਦੇ ਅਤੇ ਲਾਰੇ ਮਿਲੇ ਹਨ। ਹਕੀਕਤ ਵਿੱਚ ਕਿਸੇ ਨੇ ਵੀ ਸਮੱਸਿਆ ਦੇ ਹੱਲ ਲਈ ਕੋਈ ਕਦਮ ਨਹੀਂ ਉਠਾਇਆ, ਜਿਸ ਕਾਰਨ ਚੌਹਾਨ, ਘਰੋਟਾ, ਕੇਸਲ, ਗੋਪਾਲੀਆਂ, ਚੇਚੀਆਂ ਆਦਿ ਪਿੰਡਾਂ ਦੇ ਲੋਕ
ਸਕੂਲੀ ਵਿਦਿਆਰਥੀ ਕਾਫੀ ਪਰੇਸ਼ਾਨ ਹਨ। ਆਓ ਦੇਖਦੇ ਹਾਂ Iravati News Punjab ਦੀ ਇੱਕ ਵਿਸ਼ੇਸ਼ ਰਿਪੋਰਟ ਅਤੇ ਸੁਣਦੇ ਹਾਂ ਇਲਾਕੇ ਦੇ ਲੋਕਾਂ ਕੋਲੋਂ ਉਹਨਾਂ ਦੀ ਸਮੱਸਿਆ ਉਹਨਾਂ ਦੀ ਜ਼ੁਬਾਨੀ।
से घरोटा जाते हुए जो रास्ते में पुली है, तो ये काफ़ी दिन से टूटी हुई है, तो आने जाने वाले सभी लोगों को बहुत दिक्कत आ रही है इसमें। तो खासकर दिक्कत उन बच्चों को आ रही है जो डेली रूटीन में स्कूल जाते हैं। बच्चों को काफ़ी सारी प्रॉब्लम्स आ रही हैं। कई बार तो बच्चे छुट्टी कर लेते हैं कि रास्ते में दिक्कत आएगी। तो सबसे ये रिक्वेस्ट है कि इस पुली का थोड़ा जल्दी से इसका निवारण करें, ताकि बच्चों को थोड़ी सहूलत मिले और वो समय से अपने विद्यालय पहुंच सकें।
ਘਰੋਟਾ-ਚੋਹਾਨਾ ਰੋਡ ਤੇ ਜਿਹੜੀ ਪੁਲੀ ਹੈ, ਬੜੇ ਦਿਨਾਂ ਦੀ ਟੁੱਟੀ ਦੀ ਹੈ ਔਰ ਇੱਕ ਦੀਨਾਨਗਰ ਜਾਣ ਨੂੰ ਇੱਕ ਮਾਤਰ ਇਹੀ ਰਸਤਾ ਸੀ ਜਿਹਦੇ ਨਾਲ ਲੋਕ ਜਾਂਦੇ ਸੀ। ਸਾਰੀ ਸੜਕ ਟੁੱਟੀ ਦੀ। ਇੱਧਰੋਂ ਥੋੜ੍ਹਾ ਤਗਿਆਲ ਵਾਲੇ ਪਾਸੋਂ ਲੋਕੀ ਆਰਾਮ ਨਾਲ ਚਲੇ ਜਾਂਦੇ ਸੀ, ਉਹ ਵੀ ਬੜੀ ਅਸੁਵਿਧਾ ਲੋਕਾਂ ਨੂੰ, ਸਕੂਲ ਜਾਣ ਵਾਲੇ ਬੱਚਿਆਂ ਨੂੰ ਬੜੀ ਪ੍ਰੋਬਲਮ ਹੈ। ਕੁਝ ਲੋਕ ਡਿੱਗਦੇ ਹੈ, ਕੱਲ੍ਹ ਪਰਸੋਂ ਵੀ ਕੁਝ ਲੋਕ ਇਹਦੇ ਵਿੱਚ ਪੁਲੀ 'ਚ ਡਿੱਗੇ ਹੈ, ਜਿਨ੍ਹਾਂ ਨੂੰ ਬੜੀ ਸਮੱਸਿਆ ਆ ਰਹੀ ਹੈ। ਕਾਫੀ ਪਿੰਡ ਇਹਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ ਤੇ ਮੈਂ ਸਭ ਪ੍ਰਸ਼ਾਸਨ ਅੱਗੇ ਜਾਂ ਇਹਨਾਂ ਮੰਗ ਕਰਨਾ ਕਿ ਇਹਨਾਂ ਨੂੰ ਬਹੁਤ ਜਲਦੀ ਬਣਾਇਆ ਜਾਏ ਤਾਂ ਜੋ ਲੋਕਾਂ ਨੂੰ ਜ਼ਿਆਦਾ ਅਸੁਵਿਧਾ ਜਿਹੜੀ ਆ ਉਹ ਨਾ ਹੋਏ।
ਇਹ ਜੀ ਘਰੋਟੇ ਤੋਂ ਚੋਹਾਨਾ ਨੂੰ ਜਾਂਦੇ ਹੋਏ ਇਹ ਪੁਲੀ ਟੁੱਟੀ ਹੋਈ ਹੈ ਇਹ ਵਿੱਚ, ਔਰ ਮਹਿਕਮੇ ਨੇ ਇਹਨੂੰ ਪੁੱਟ ਕੇ ਸੁੱਟ ਦਿੱਤਾ ਹੋਇਆ, ਕੋਈ ਬਿਲਕੁਲ ਇਹਨੂੰ ਦੇਖ ਰੇਖ ਕੋਈ ਨਹੀਂ ਕਰਦੇ ਪਏ ਜੀ। ਔਰ ਆਉਣ ਜਾਣ ਦੇ ਰਾਹਗੀਰਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ। ਔਰ ਇੱਥੋਂ ਇਹ ਪਾਣੀ ਨਿਕਲਣ ਵਾਲਾ ਹੈ ਜੀ ਉੱਪਰੋਂ ਦੀ, ਇਹ ਬਿਲਕੁਲ ਲੰਘਣਾ ਲਾਂਘਾ ਬੰਦ ਹੋ ਜਾਏਗਾ ਜੀ, ਜਿਹੜਾ ਟੈਂਪਰੇਰੀ ਬਣਾਇਆ ਹੋਇਆ। ਤਾਂ ਮੈਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ, ਜਿਹੜਾ ਵੀ ਮਹਿਕਮਾ ਇਹ ਕੰਮ ਕਰ ਰਿਹਾ, ਉਹ ਜਲਦੀ ਤੋਂ ਜਲਦੀ ਇਸ ਕੰਮ ਦਾ ਨਿਪਟਾਰਾ।
हो रही है। तो डेली आते हैं, डेली जाते हैं स्कूल में, तो बड़ी मुश्किल हो रही है। तो मैं चाहती हूँ कि जल्दी से जल्दी ये पुली बनाई जाए।